ਸਤਿ ਸ੍ਰੀ ਅਕਾਲ, Shirkat T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਸਾਰਿਆਂ ਨੂੰ ਪਤਾ ਹੀ ਹੈ ਕਿ Punjab ਯੂਨੀਵਰਸਿਟੀ ਬਚਾਓ ਮੋਰਚਾ chandigarh ਦੇ ਵਿੱਚ ਲਗਾਤਾਰ ਪਿਛਲੇ ਦਿਨਾਂ ਤੋਂ ਪੂਰਾ ਸਿਖਰਾਂ ਤੇ ਚੱਲ ਰਿਹਾ। ਸਰਕਾਰ ਆਪਣੇ ਤਾਨਾਸ਼ਾਹੀ ਰਵੱਈਏ ਨੂੰ ਲੈ ਕੇ ਲਗਾਤਾਰ ਅੜੀ ਹੋਈ ਹੈ। ਸਟੂਡੈਂਟਾਂ ਦੇ ਵੱਲੋਂ ਤਿੰਨ ਤੋਂ ਚਾਰ ਵਾਰ ਜਿਹੜੀ ਹੈ ਗੱਲਬਾਤ ਰੱਖੀ ਹੈ ਆਪਣੀ, ਪਰ ਸਰਕਾਰ ਦੇ ਵੱਲੋਂ ਤੇ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਉਸ ਗੱਲਬਾਤ ਤੋਂ ਕਿਨਾਰਾ ਕਰ ਲਿਆ ਗਿਆ। ਸਟੂਡੈਂਟਾਂ ਦੀ ਕਿਸੇ ਵੀ ਮੰਗ ਨੂੰ ਸਿਰੇ ਨਹੀਂ ਚੜਾਇਆ ਗਿਆ। ਤਾਂ ਲਗਾਤਾਰ ਇਹ ਜਿਹੜਾ ਪ੍ਰੋਟੈਸਟ ਹੈ, ਸਟੂਡੈਂਟ ਪ੍ਰੋਟੈਸਟ ਅਸੀਂ ਕਹਿ ਸਕਦੇ ਹਾਂ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਸਟੂਡੈਂਟ ਦਿਨ ਰਾਤ ਇਸ ਕੜਾਕੇ ਦੀ ਠੰਡ ਦੇ ਵਿੱਚ ਇਹਨਾਂ ਯੂਨੀਵਰਸਿਟੀ ਦੀਆਂ ਰੋਡਾਂ ਤੇ, ਜਿੱਥੇ ਨੌਜਵਾਨਾਂ ਨੇ ਸਵੇਰੇ ਸੋਹਣੀਆਂ ਸੂਹੀ ਪੱਗਾਂ ਬੰਨ੍ਹ ਕੇ, ਸੋਹਣੇ ਆਪਣੇ ਸੂਟ ਬੂਟ ਪਾ ਕੇ ਪੜ੍ਹਨਾ ਹੁੰਦਾ ਜਾਂ ਇਹਨਾਂ ਸੜਕਾਂ ਤੇ ਟੌਰ ਕੱਢ ਕੇ ਤੁਰਨਾ ਹੁੰਦਾ, ਉੱਥੇ ਇਹ ਨੌਜਵਾਨ ਅੱਜ ਆਪਣੇ ਨਾਰਮਲ ਕੱਪੜਿਆਂ ਦੇ ਵਿੱਚ ਦਿਨ ਰਾਤ ਠੰਡ ਦੇ ਵਿੱਚ, ਇੱਕ ਆਪ ਬਹੁਤਾ ਵਧੀਆ ਮਾਹੌਲ ਨਹੀਂ ਹੁੰਦਾ ਜਦੋਂ ਧਰਨਾ ਪ੍ਰੋਟੈਸਟ ਹੁੰਦਾ, ਇੱਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ। ਹਾਲਾਂਕਿ ਉਹ ਗੱਲ ਵੱਖਰੀ ਹੈ ਕਿ Punjabi ਭਾਈਚਾਰਾ ਸਾਡਾ ਇਸ ਚੀਜ਼ ਨੂੰ ਤੰਗੀ ਨਹੀਂ ਮੰਨਦਾ। ਇਹਨਾਂ ਦੀ ਸਾਂਝੇ ਭਾਈਚਾਰਕ ਇੰਨੀ ਕੁ ਵਧੀਆ ਤੇ ਵੱਡੀ ਹੁੰਦੀ ਹੈ, ਇਹ ਉਸ ਚੀਜ਼ ਨੂੰ ਵੀ ਹੱਸ ਕੇ ਆਪਣੇ ਪਿੰਡੇ ਤੇ ਹੰਢਾ ਲੈਂਦੇ ਨੇ। ਲਗਾਤਾਰ ਇਹਨਾਂ ਨੂੰ ਇਸ ਦੁੱਖ ਦਾ ਸਾਹਮਣਾ ਕਰਨਾ ਪੈ ਰਿਹਾ। ਪ੍ਰਸ਼ਾਸਨ ਪੂਰੇ ਆਪਣੇ ਤਾਨਾਸ਼ਾਹੀ ਰਵੱਈਏ ਤੇ ਅੜਿਆ ਹੋਇਆ। ਤਾਂ ਯੂਨੀਵਰਸਿਟੀ ਦੇ ਵਿੱਚ ਜਿਹੜਾ ਧਰਨਾ ਪ੍ਰੋਟੈਸਟ ਚੱਲ ਰਿਹਾ, ਪੂਰੇ ਜ਼ਾਬਤੇ ਦੇ ਨਾਲ ਚੱਲ ਰਿਹਾ। ਕਿਸ ਤਰੀਕੇ ਦੇ ਨਾਲ ਇੱਥੇ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਜੇਕਰ ਆਪਾਂ langar ਦੀ ਸੇਵਾ ਦੀ ਗੱਲ ਕਰੀਏ ਜਾਂ ਫਿਰ ਡਿਸਪਲਿਨ ਦੀ ਗੱਲ ਕਰੀਏ, ਬਹੁਤ ਵਧੀਆ ਜ਼ਾਬਤੇ ਦੇ ਵਿੱਚ ਸਾਰੇ ਕੰਮ ਚੱਲ ਰਿਹਾ। ਜਿਹੜੀ langar ਦੀ ਸੇਵਾ, ਉਹ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ langar ਦੀ ਸੇਵਾ ਜਿਹੜੀ ਚੱਲ ਰਹੀ ਹੈ, ਇਹ ਹੈਗੀ ਹੈ ਤੇਗਨੂਰ ਫਾਊਂਡੇਸ਼ਨ ਬਾਈ ਪਰਮਜੀਤ ਸਿੰਘ ਬਾਠ ਹੁਣੀ, ਉਹਨਾਂ ਦਾ ਵੀ ਜਿਹੜਾ ਅਹਿਮ ਹਿੱਸਾ, ਅਹਿਮ ਰੋਲ ਹੈ ਇਸ ਪ੍ਰੋਟੈਸਟ ਦੇ ਵਿੱਚ, ਕਿਉਂਕਿ ਪਿਛਲੇ ਲਗਾਤਾਰ ਕਈ ਦਿਨਾਂ ਤੋਂ ਜਿਹੜੀ langar ਦੀ ਸੇਵਾ ਨਿਭਾ ਰਹੇ ਨੇ। ਤਾਂ ਕੁਝ ਕੁ ਸਟੂਡੈਂਟ ਵੀਰ ਵੀ ਸਾਡੇ ਨਾਲ ਮੌਜੂਦ ਨੇ ਜਿਹੜੇ ਦਿਨ ਰਾਤ ਇਸ langar ਦੇ ਵਿੱਚ ਸੇਵਾ ਕਰਦੇ ਨੇ। ਇਹ ਘਰੇ ਵੀ ਇਹਨਾਂ ਨੇ ਟਾਈਮ ਦੇਣਾ ਹੁੰਦਾ, ਆਪਣੀ ਸਟੱਡੀ ਨੂੰ ਵੀ ਟਾਈਮ ਦੇਣਾ ਹੁੰਦਾ, ਤਾਂ ਦੂਜੇ ਪਾਸੇ langar ਦੇ ਵਿੱਚ ਸੇਵਾਵਾਂ ਵੀ ਬਾਖੂਬੀ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਹਰ ਇੱਕ ਡਿਊਟੀ ਤੇ ਪਹਿਰਾ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਬਾਈਆਂ ਦੇ ਵੱਲੋਂ ਦਿੱਤਾ ਜਾ ਰਿਹਾ। ਸੋ ਆਓ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਵੀਰਾਂ ਦੇ ਜਿਹੜੇ ਆ ਨਾਮ ਜਾਣਦੇ ਹਾਂ, ਸੋ ਫਿਰ ਅੱਗੇ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ langar ਚੱਲਦਾ, ਕਿੱਥੋਂ ਆਉਂਦਾ। ਔਰ ਸਭ ਤੋਂ ਵੱਡੀਆਂ ਚੀਜ਼ਾਂ ਇਹ ਨੇ ਕਿ ਤੁਹਾਨੂੰ langar ਦੇ ਵਿੱਚ ਕੋਈ ਵੀ ਚੀਜ਼ ਮਿਲੂਗੀ ਫਰੈਸ਼, ਦਾਲਾਂ, ਸਬਜ਼ੀਆਂ, ਚਾਹੇ ਕੋਈ ਵੀ ਚੀਜ਼ ਹੈ। ਖਾਣ ਪੀਣ ਦੇ Punjabi ਸ਼ੌਕੀਨ ਹੁੰਦੇ ਆ, ਬਹੁਤ ਤਰ੍ਹਾਂ ਦੇ langar ਇੱਥੇ ਪਿਛਲੇ ਦਿਨਾਂ ਤੋਂ ਜਿਹੜੇ ਲੱਗ ਚੁੱਕੇ ਨੇ। ਹਰ ਇੱਕ ਚੀਜ਼ ਤੁਹਾਨੂੰ ਜਿਹੜੀ ਹੈ ਫਰੈਸ਼ ਮਿਲੂਗੀ। ਸੋ ਸਭ ਤੋਂ ਪਹਿਲਾਂ ਬਾਈਆਂ ਦੇ ਨਾਮ ਜਾਣਦੇ ਆ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਬਾਈ ਜੀ, ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ। ਮੈਂ ਡਿਪਾਰਟਮੈਂਟ ਆਫ ਲਾਜ਼ ਦਾ ਸਟੂਡੈਂਟ ਹਾਂ ਅਤੇ ਫਾਈਨਲ ਈਅਰ ਸਟੂਡੈਂਟ ਹਾਂ ਮੇਰਾ ਅਤੇ ਮਤਲਬ ਵਧੀਆ ਗੁਰਕੀਰਤ ਸਿੰਘ ਨਾਮ।
ਜੀ। ਤੁਸੀਂ ਇਹ ਬਿਲੋਂਗ ਕਿੱਥੋਂ ਕਰਦੇ ਹੋ ਜੀ?
ਹਾਂਜੀ, ਅਸੀਂ ਬਿਲੋਂਗ ਕਰਦੇ ਹਾਂ ਡੇਰਾ ਬਸੀ ਤੋਂ ਅਤੇ ਆਪਣਾ ਉਰੇ ਪੜ੍ਹਨ ਆਉਂਦੇ ਆ, ਫਾਈਨਲ ਈਅਰ ਆ ਆਪਣਾ ਤੇ ਥ੍ਰੀ ਈਅਰ ਲਾਅ ਡਿਪਾਰਟਮੈਂਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਾਰੇ ਅਸੀਂ ਇਕੱਠੇ ਖੜ੍ਹੇ ਹਾਂ ਜੀ, ਮਤਲਬ ਜਿੰਨਾ ਚਿਰ ਸੰਘਰਸ਼ ਲੰਬਾ ਚੱਲਦਾ ਰਹੂਗਾ ਆਪਾਂ ਖੜ੍ਹੇ ਹਾਂ ਹਿੱਕ ਡਾ ਕੇ, ਕਿਉਂਕਿ ਸਾਡੇ ਉਰੇ ਸਟੂਡੈਂਟ ਆਬਾਦੀ ਦਾ ਜਿੱਥੇ ਵੀ ਮਤਲਬ ਕਿ ਨਾਮ ਆਊਗਾ, ਜਿੱਥੇ ਇਹਨਾਂ ਨੂੰ ਲੋੜ ਪਊਗੀ, ਅਸੀਂ ਉੱਥੇ ਹਿੱਕ ਡਾ ਕੇ ਖੜਾਂਗੇ।
ਬਿਲਕੁਲ। ਠੀਕ ਹੈ।
ਭਾਵੇਂ ਜਿੱਡਾ ਮਰਜ਼ੀ ਲੰਬਾ ਸਮਾਂ ਚੱਲੇ langar, ਅਸੀਂ ਲਵਾਵਾਂਗੇ, ਪਰਮਾਤਮਾ ਨੇ ਕਿਰਪਾ ਕਰੀ ਆ, ਅਸੀਂ ਇੱਦਾਂ ਹੀ ਖੜ੍ਹੇ ਰਹਾਂਗੇ।
ਬਿਲਕੁਲ। ਠੀਕ ਹੈ, ਮੈਂ ਤੁਹਾਡੇ ਕੋਲ ਦੁਬਾਰਾ ਫੇਰ ਆਉਂਗਾ ਗੱਲਬਾਤ ਦੇ ਲਈ। ਅਹ ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਸਿੰਘ ਆ ਤੇ ਮੈਂ ਇਵਨਿੰਗ ਡਿਪਾਰਟਮੈਂਟ ਦਾ ਸਟੂਡੈਂਟ। ਹਾਂਜੀ।
ਠੀਕ ਹੈ ਵੀਰ ਜੀ, ਆਪਣਾ ਅਹ, ਸ਼ਹਿਰ ਕਿਹੜਾ ਜੀ, ਪਿੰਡ ਕਿਹੜਾ?
ਮੇਰਾ ਮੈਂ ਲੋਕਲ ਹੀ ਆ ਜੀ, ਇੱਥੇ chandigarh ਹੀ ਮੇਰੇ ਪਿੰਡ ਆ, ਇੱਥੇ ਸਾਰੰਗਪੁਰ ਪਿੰਡ ਆ ਮੇਰਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਅੱਛਾ ਵੀਰੇ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਹੈ ਗੁਰਪ੍ਰੀਤ ਸਿੰਘ, ਡਿਪਾਰਟਮੈਂਟ ਆ ਫਰੈਂਚ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੈਂ ਡੇਰਾ ਵਿੱਚ ਤੋਂ ਬਿਲੋਂਗ ਕਰਦਾ ਜੀ।
ਓਕੇ। ਤੇ ਠੀਕ ਹੈ ਵੀਰੇ।
ਹਾਂਜੀ
ਅੱਛਾ, ਜੇਕਰ ਗੱਲ ਕਰੀਏ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ langar ਦੀ ਸੇਵਾਵਾਂ ਲਗਾਤਾਰ ਨਿਭਾਈਆਂ ਜਾ ਰਹੀਆਂ ਨੇ, langar ਦਾ ਪਤਾ ਵੀ ਨਹੀਂ ਲੱਗਦਾ। ਅਸੀਂ ਵੀ ਲਗਾਤਾਰ ਇਸ ਚੀਜ਼ ਨੂੰ ਦੇਖ ਰਹੇ ਹਾਂ ਕਿ ਯਾਰ ਇੱਕ ਟਰਾਲੀ ਆ ਜਾਂਦੀ ਹੈ ਭਰ ਕੇ, ਉਹ ਖਾਲੀ ਹੋ ਕੇ ਚੱਲ ਜਾਂਦੀ ਹੈ, ਦੂਜੀ ਆ ਜਾਂਦੀ ਹੈ, ਫਿਰ ਉਹ ਖਾਲੀ ਹੋ ਕੇ ਚੱਲ ਜਾਂਦੀ ਹੈ। ਫਿਰ ਕਦੇ ਪੀਜ਼ੇ ਦਾ langar ਆ ਗਿਆ, ਕਦੇ ਬਰਗਰ ਦਾ ਆ ਗਿਆ, ਕਦੇ ਡਰਾਈ ਫਰੂਟਸ ਦਾ ਆ ਗਿਆ, ਕੌਫੀ, ਕੋਲਡ ਕੌਫੀ ਤੇ ਹੌਟ ਕੌਫੀ, ਦੁੱਧ, ਦਹੀਂ, ਸਭ ਕੁਛ ਇੱਥੇ ਮਤਲਬ ਆ ਰਿਹਾ, ਜੋ ਆਮ Punjabi ਦੀ ਰੂਟੀਨ ਦੀ ਜਿਹੜੀ ਖੁਰਾਕ ਹੈ ਆਪਾਂ। ਮਤਲਬ ਇਹ ਸਾਰਾ ਕਿੱਥੋਂ ਚੱਲ ਰਿਹਾ, ਕਿੱਦਾਂ ਕੋਈ ਸੇਵਾ ਜਾਂ ਕੋਈ ਸੰਸਥਾ, ਮਤਲਬ ਇਹਨੂੰ ਸਾਰੇ ਨੂੰ ਜਿਹੜਾ ਮੈਨੇਜ ਕੌਣ ਕਰ ਰਿਹਾ, ਇਹਦੇ ਪਿੱਛੇ ਇਹ ਚਿਹਰਾ ਕਿਹੜਾ ਜੀ?
ਬਾਈ, ਜਿਹੜਾ ਜਿੱਥੇ ਤੱਕ langar ਦਾ ਸਵਾਲ ਹੈ, langar ਸੇਵਾਦਾਰ ਬਹੁਤ ਨੇ, ਆਪਣੇ Punjabi ਸਦਾ ਨਾਲ ਖੜ੍ਹੇ ਆ।
ਬਿਲਕੁਲ।
ਹੁਣ ਦੁੱਧ ਦਾ ਐਂ ਆ, ਅਸੀਂ ਪਹਿਲੇ ਦਿਨ ਤੋਂ ਦੁੱਧ ਦੀ ਸੇਵਾ ਲਾਈ ਹੋਈ ਹੈ।
ਠੀਕ ਹੈ ਜੀ।
ਸਾਨੂੰ ਆਪ ਨੂੰ ਨਹੀਂ ਪਤਾ ਦੁੱਧ ਕਿੱਥੋਂ ਆਉਂਦਾ, ਕੌਣ ਦੇ ਕੇ ਜਾਂਦਾ। ਮਹਾਰਾਜ ਦੀ ਇੰਨੀ ਕਿਰਪਾ ਉਰੇ।
ਬਿਲਕੁਲ।
ਡੇਲੀ ਦਾ ਲਗਭਗ ਦੋ ਤੋਂ ਢਾਈ ਕੁਇੰਟਲ ਦੁੱਧ ਲੱਗਦਾ, ਉਹ ਐ ਨਹੀਂ ਪਤਾ ਵੀ ਕੌਣ ਦੇ ਕੇ ਜਾਂਦਾ। ਸਾਡੇ ਪੁਆਧ ਦੇ ਜਿਹੜੇ ਨੇੜੇ ਵਾਲੇ ਪਿੰਡ ਹੈ, ਉਹਨਾਂ ਦਾ ਪੂਰਾ ਸਾਥ ਹੈ ਸਾਨੂੰ, ਪੁਆਧ ਦੇ ਪਿੰਡਾਂ ਦਾ।
ਬਿਲਕੁਲ। ਬਿਲਕੁਲ।
ਕਰਤਾਰਪੁਰ ਪਿੰਡ ਹੈ, ਉਹਨਾਂ ਦਾ ਡੇਲੀ ਦਾ ਪੱਕਾ ਪਰ ਪ੍ਰਬੰਧ ਹੈ। ਉਹ ਡੇਲੀ ਪੰਜਾਹ ਕਿੱਲੋ ਦੁੱਧ ਡੇਲੀ ਦਾ ਲੈ ਕੇ ਆਉਂਦੇ।
ਠੀਕ ਹੈ।
ਜੇ ਸਾਨੂੰ ਲੋੜ ਹੁੰਦੀ ਹੈ, ਅਸੀਂ ਉਹਨਾਂ ਨੂੰ ਹੋਰ ਵੀ ਕਹਿ ਦੂੰਗੇ, ਹੋਰ ਵੀ ਆ ਜਾਂਦਾ।
ਬਿਲਕੁਲ। ਤਾਂ ਵੀਰੇ, ਇੱਕ ਸਭ ਤੋਂ ਵੱਡੀ ਚੀਜ਼ ਹੋਰ ਵੀ ਆ, ਜਦੋਂ ਇਸ ਤਰ੍ਹਾਂ ਨੇ ਮਾਝਾ, ਮਾਲਵਾ, ਦੁਆਬਾ, ਪੁਆਧੀ ਬੈਲਟ, ਹੁਣ ਤਾਂ ਪੁਆਧੀ ਭਾਈਆਂ ਦੇ ਆਪਾਂ ਗੋਦ 'ਚ ਆ ਕੇ ਬੈਠੇ ਹਾਂ, ਕਿਉਂਕਿ ਪੁਆਧੀਆਂ ਦੀ ਬੜੀ ਵੱਡੀ ਦੇਣ ਹੈ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਆਪਾਂ ਸਮਾਰਟ ਸ਼ਹਿਰ ਦੇ ਵਿੱਚ ਬੈਠੇ ਆ, ਇਹ ਪੁਆਧੀਆਂ ਦਾ ਹੀ ਵਸਾਇਆ ਹੋਇਆ।
ਹਾਂਜੀ। ਹਾਂਜੀ।
ਸਭ ਤੋਂ ਆਪਾਂ ਨੂੰ ਇਸ ਚੀਜ਼ ਦਾ ਪਤਾ ਹੀ ਹੈ ਨਾ। ਪਹਿਲਾਂ ਤਾਂ ਪੁਆਧ ਦੇ ਪਿੰਡਾਂ ਦਾ ਉਜਾੜਾ ਕਰਕੇ ਸਾਡੇ ਤੋਂ ਅਠਾਈ ਪਿੰਡ ਖੋਹੇ ਨੇ, ਕਿਉਂਕਿ ਇੱਕ ਪਿੰਡ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਨੇ, ਇੱਕ ਪਿੰਡ ਆਪਣੇ ਆਪ ਦੇ ਵਿੱਚ ਇੱਕ ਵੱਡੀ ਸਲਤਨਤ ਹੁੰਦਾ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਅਠਾਈ ਪਿੰਡ ਉਜਾੜ ਕੇ chandigarh ਵਸਾਇਆ ਗਿਆ। ਤਾਂ ਹੁਣ ਸਰਕਾਰ ਦੇ ਵੱਲੋਂ ਫਿਰ ਜਿਹੜੀ ਇੱਕ ਚਾਲ ਖੇਡੀ ਗਈ ਹੈ, chandigarh ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਯੂਨੀਵਰਸਿਟੀ ਨੂੰ ਵੀ ਜਿਹੜਾ ਹੜੱਪਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਪਰ ਫਿਰ ਵੀ ਜਿਹੜੇ ਪੁਆਧੀ ਵੀਰ ਨੇ, ਉਹ ਪੂਰਾ ਇਸ ਚੀਜ਼ ਦਾ ਡਟ ਕੇ ਮੁਕਾਬਲਾ ਕਰ ਰਹੇ ਨੇ। ਲਗਾਤਾਰ ਕਾਫੀ ਦਿਨਾਂ ਤੋਂ ਪੁਆਧੀ ਵੀਰ ਵੱਧ ਤੋਂ ਵੱਧ ਜਿਹੜਾ ਸਾਥ ਦੇ ਰਹੇ ਨੇ। ਹੋਰ ਜਿਹੜੇ ਨੌਜਵਾਨ ਨੇ ਵੱਧ ਚੜ੍ਹ ਕੇ ਪੁਆਧ ਦੇ ਇੱਥੇ ਆ ਰਹੇ ਨੇ, ਤੁਸੀਂ ਕਿੱਦਾਂ ਦੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਨਾਲ ਸਰਕਾਰ ਦੇ ਵੱਲੋਂ ਤੁਹਾਡੇ ਨਾਲ ਜਿਹੜੀ ਇਹ ਜਿਹੜੀ ਸਾਜ਼ਿਸ਼ ਚੱਲੀ ਚੱਲੀ ਜਾਂਦੀ ਹੈ ਲਗਾਤਾਰ, ਤੁਹਾਨੂੰ ਤੁਸੀਂ ਕਿੱਦਾਂ ਦਾ ਫੀਲ ਕਰਦੇ ਹੋ? ਮਤਲਬ ਇੱਕ ਦਿਲ ਦੇ ਵਿੱਚ ਦੁੱਖ ਵੀ ਹੁੰਦਾ ਜਾਂ ਫਿਰ ਇਹ ਹੁੰਦਾ ਕਿ ਨਹੀਂ, ਆਪਾਂ ਜਿਹੜੀ ਜਿੱਤ ਤੇ ਸੈਂਟਰ ਅੜੀ ਆ, ਆਪਾਂ ਉਹ ਤੋਂ ਉਲਟ ਅੜੇ ਆ, ਆਪਾਂ ਨਾ ਤਾਂ chandigarh ਜਾਣ ਦੇਣਾ ਤੇ ਨਾ ਹੀ ਯੂਨੀਵਰਸਿਟੀ ਖੋਸਣ ਦੇਣੀ ਆ, ਭਾਵੇਂ ਜਿੰਨਾ ਮਰਜ਼ੀ ਲੰਬਾ ਵੀ ਚੱਲ ਜੇ?
ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਦੱਸਣਾ, ਅਸੀਂ ਆਪ ਤਿੰਨੋਂ ਪੁਆਧ ਦੇ ਹੀ ਹਾਂ।
ਬਿਲਕੁਲ।
ਅੱਛਾ, ਤੇ ਜਿਹੜੇ ਬਾਈ ਪਿੰਡ ਬਚ ਗਏ ਆ, ਉਹਨਾਂ 'ਚ ਮੇਰਾ ਵੀ ਪਿੰਡ ਆ ਇੱਕ। ਹਾਂਜੀ, ਸਾਰੰਗ, ਹਾਂਜੀ, ਸਾਰੰਗਪੁਰ।
ਠੀਕ ਹੈ ਜੀ, ਜਿਹੜੇ ਬਚੇ ਹੋਏ ਨੇ।
ਤੇ ਸਾਨੂੰ ਪਤਾ ਵੀ ਇੱਥੇ ਕਿੰਨੀ ਜ਼ਿਆਦਤੀਆਂ ਹੋ ਰਹੀਆਂ ਜੀ ਸਾਡੇ ਨਾਲ।
ਬਿਲਕੁਲ
ਸਾਡੇ ਪਿੰਡ ਨਾ ਤਾਂ ਹੁਣ ਸ਼ਹਿਰ ਰਹਿ ਗਏ ਜੀ, ਨਾ ਹੀ ਹੁਣ ਉਹ ਪਿੰਡੇ ਆ, ਅਰਬਨ ਹੋ ਗਏ।
ਬਿਲਕੁਲ। ਬਿਲਕੁਲ।
ਉਹਨਾਂ ਤੇ ਕਮਰਸ਼ੀਅਲ ਇੰਨਾ ਪਾਤਾ ਇਹਨਾਂ ਨੇ ਸਾਡਾ, ਸਾਨੂੰ ਇਹ ਪਤਾ ਜੀ ਕਿ ਕਿੱਦਾਂ ਦੁੱਖ ਹੈ ਸਾਡੇ।
ਬਿਲਕੁਲ।
ਖਰਚਾ ਪਾਣੀ ਚੱਲਦਾ ਨਹੀਂ ਜੀ, ਇੱਦਾਂ ਘੱਟ ਆ।
ਬਿਲਕੁਲ।
ਉੱਦਾਂ langar ਦਾ ਸਾਡਾ ਇੱਦਾਂ ਵੀ ਇੱਥੇ ਵ- ਅਸੀਂ ਗਰੁੱਪ ਬਣਾਏ ਹੋਏ ਆ ਜੀ।
ਹੂੰ।
ਪਹਿਲਾਂ ਕਿਆ ਹੁੰਦਾ ਤਾ ਜੀ, ਸਾਰੇ langar ਇਕੱਠੇ ਆ ਜਾਂਦੇ ਤੇ ਤੇ ਹੁਣ ਅਸੀਂ ਕਿਆ ਕਰਿਆ, ਉਹਨਾਂ ਨੂੰ ਟਾਈਮਿੰਗ ਦੇਤੀ।
ਬਿਲਕੁਲ। ਠੀਕ ਹੈ ਜੀ।
ਕੋਈ ਜਿੱਦਾਂ ਹੁਣ ਕਰਤਾਰਪੁਰ ਦੇ ਆਉਂਦੇ ਆ, ਉਹ ਸ਼ਾਮ ਨੂੰ ਆ ਜਾਂਦੇ ਆ ਜੀ, ਉਹ ਪੰਜਾਹ ਕੁ ਕਿੱਲੋ ਦੁੱਧ ਲੈ ਕੇ ਆਉਂਦੇ ਆ ਜੀ।
ਠੀਕ ਹੈ ਵੀਰੇ।
ਤੇ ਇੱਦਾਂ ਸਵੇਰੇ ਆ ਜਾਂਦੇ ਆ ਕਈ ਪਿੰਡ।
ਜੀ।
ਇੱਦਾਂ ਕਰ ਕਰਕੇ ਅਸੀਂ ਸਾਰਿਆਂ ਦਾ ਸਿਸਟਮ ਬਣਾ ਲਿਆ ਜੀ। ਹੁਣ ਬਾਠ ਜਿੱਦਾਂ ਬਾਠ ਬਾਈ ਆ, ਉਹਨਾਂ ਨੇ ਆਪ ਕੀਤਾ ਜੀ ਇਸ ਸੰਘਰਸ਼ ਅੱਗੇ ਹੋ ਕੇ।
ਬਿਲਕੁਲ।
ਹਾਂਜੀ।
ਤੇ ਅਮ, ਜਿਵੇਂ ਵੀਰੇ ਅਹ, ਪਹਿਲਾਂ, ਹਾਂ ਤੁਹਾਡੀ ਗੱਲ ਇਹ ਵੀ ਸਹੀ ਹੈ, ਪਹਿਲਾਂ ਸਾਰੇ ਇਕੱਠੇ langar ਆ ਜਾਂਦੇ ਸੀਗੇ, ਹੁਣ ਤਾਂ ਤੁਸੀਂ ਡਿਊਟੀਆਂ ਬੰਨ੍ਹ ਦਿੱਤੀਆਂ ਨੇ। ਹੋਰ ਜਿਹੜੇ ਨਾਲ ਦੀ ਨਾਲ ਨੌਜਵਾਨ ਸਾਰੇ ਹੀ Punjab ਦੇ ਵਿੱਚੋਂ ਇੱਥੇ ਆ ਕੇ ਪੜ੍ਹਦੇ ਨੇ ਨਾ, ਉਹਨਾਂ ਨੌਜਵਾਨਾਂ ਨੂੰ ਜੇਕਰ ਕੋਈ ਸੁਨੇਹਾ ਦੇਣਾ ਹੋਵੇ ਤੁਹਾਡੇ ਵੱਲੋਂ ਤਾਂ ਤੁਸੀਂ ਕਿਹੜਾ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਤੁਸੀਂ ਤਾਂ ਆਲਰੇਡੀ ਕਰ ਹੀ ਰਹੇ ਹੋ ਦਿਨ ਰਾਤ ਸੇਵਾ। ਅਹ, ਜੇ ਕੋਈ ਤੁਸੀਂ ਆਪਣੇ ਵੱਲੋਂ ਵੀ ਸੁਨੇਹਾ ਲਾਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰੀ ਨੌਜਵਾਨਾਂ ਨੂੰ।
ਅ- ਅਸੀਂ ਤਾਂ ਕਹਿੰਦੇ ਜੀ ਵੱਧ ਚੜ੍ਹ ਕੇ ਆਓ ਇੱਥੇ, ਖੁਸ਼ੀ ਦਾ ਮਾਹੌਲ ਹੈ, ਐਡਾ ਕੋਈ ਉਹ ਨਹੀਂ ਹੈ ਜੀ, langar ਚੱਲਦਾ ਆ।
ਬਿਲਕੁਲ।
ਕੋਈ ਕਿਸੇ ਨੂੰ ਕੋ- ਕਿ- ਕਿਸੇ ਨੂੰ ਕੁਛ ਨਹੀਂ ਕਹਿੰਦੇ ਇੱਥੇ। ਜਿੱਦਾਂ ਪੁਲਿਸ ਵਾਲੇ ਕਹਿੰਦੇ, ਕਈ ਕਈ ਡਰਦੇ ਆ ਵੀ ਸਾਡੇ ਤੇ ਪਰਚੇ ਹੋ ਜੂਗੇ, ਇੱਦਾਂ ਹੋ ਜੇ, ਕੁਛ ਨਹੀਂ ਹੁੰਦਾ।
ਬਿਲਕੁਲ।
ਇਹ ਤਾਂ ਹੁਣ ਹੋਣਾ ਹੀ ਹੈ ਜੀ, ਇੱਕ ਵਾਰ ਕਰਨਾ ਹੀ ਪੈਣਾ ਹੈ ਸਾਨੂੰ।
ਬਿਲਕੁਲ।
ਹੁਣ ਦੇਖੋ ਜੀ, ਹੁਣ ਇਹਦੇ ਬਿਨਾਂ ਸਰਨਾ ਨਹੀਂ।
ਤਾਂ ਪਾਣੀ ਸਿਰ ਤੇ ਲੰਘ ਚੁੱਕਿਆ। ਬਿਲਕੁਲ।
ਹਾਂ ਹਾਂਜੀ, ਸਰਨਾ ਨਹੀਂ ਜੀ ਇਹ ਤੋਂ ਬਿਨਾਂ ਹੁਣ ਕਰਨੇ ਤੋਂ।
ਠੀਕ ਹੈ।
ਹਾਂਜੀ।
ਬਿਲਕੁਲ। ਤਾਂ ਤੁਸੀਂ ਸੁਣਿਆ ਵੀਰ ਦੇ ਅਹ, ਵੱਲੋਂ ਵੀ, ਵੀਰ ਨੇ ਇਹ ਜਿਹੜਾ ਸੁਨੇਹਾ ਵੀ ਦਿੱਤਾ Punjab ਦੇ ਨੌਜਵਾਨਾਂ ਨੂੰ ਕਿ ਹੁਣ ਤਾਂ ਪਾਣੀ ਸਿਰ ਤੋਂ ਜਿਹੜਾ ਲੰਘ ਚੁੱਕਿਆ, ਇੱਥੇ ਕੋਈ ਡਰਨ ਡਰਾਉਣ ਵਾਲੀ ਗੱਲ ਨਹੀਂ ਹੈਗੀ, ਸਾਰੇ ਭੈਣ ਭਾਈ ਆਪਾਂ ਰਲ ਕੇ ਇੱਥੇ ਸੇਵਾ ਕਰ ਰਹੇ ਹਾਂ। ਤਾਂ ਅ, ਇਹ ਤੁਸੀਂ ਵੀਡੀਓਜ਼ ਅਕਸਰ ਹੀ ਦੇਖਦੇ ਹੋਵੋਗੇ ਕਿ ਜਿਹੜੇ ਪੁਆਧ ਦੇ ਨੌਜਵਾਨ ਨੇ, ਹਾਲਾਂਕਿ ਇਹ ਨੌਜਵਾਨ ਨੇ ਜਿਹੜੇ ਇਹ ਸਭ ਤੋਂ ਜ਼ਿਆਦਾ ਬਿਜ਼ੀ ਨੇ, ਕਿਉਂਕਿ ਸਮਾਰਟ ਸ਼ਹਿਰਾਂ ਦੇ ਕੋਲ ਵੱਸਦੇ ਨੇ, ਸਾਰਿਆਂ ਦੇ ਕੋਲੇ ਪੈਸਾ ਵੀ ਹੈਗਾ ਆ, ਪਰ ਫਿਰ ਵੀ ਆਪਣੇ ਘਰ ਦੇ ਕੰਮਾਂ ਚੋਂ ਟਾਈਮ ਕੱਢ ਕੇ ਵੀ, ਆਪਣੀ ਉਸ ਲਗਜ਼ਰੀ ਲਾਈਫ ਨੂੰ ਛੱਡ ਕੇ ਵੀ ਇੱਥੇ ਆ ਕੇ ਸੇਵਾ ਕਰਦੇ। ਇਹ ਸਭ ਤੋਂ ਵੱਡੀ ਗੱਲ ਆ ਨੋਟ ਕਰਨ ਵਾਲੀ, ਕਿਉਂਕਿ ਆਮ ਜੇਕਰ ਆਪਾਂ ਪਿੰਡਾਂ ਦੀ ਗੱਲ ਕਰੀਏ, ਜਿਹੜੇ ਦੂਰ ਪਿੰਡ ਨੇ ਇਹਨਾਂ ਸਮਾਰਟ ਸ਼ਹਿਰਾਂ ਤੋਂ, ਉੱਥੇ ਥੋੜੇ ਨੌਜਵਾਨ ਵਿਹਲੇ ਵੀ ਹੁੰਦੇ ਨੇ, ਫ੍ਰੀ ਵੀ ਹੁੰਦੇ ਨੇ, ਜਦ ਕਿ ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਆਉਣਾ ਚਾਹੀਦਾ, ਕਿਉਂਕਿ Punjab ਤਾਂ ਸਾਡਾ ਸਾਰਿਆਂ ਦਾ ਹੀ ਹੈ, ਯੂਨੀਵਰਸਿਟੀ ਵੀ ਸਾਡੀ ਸਾਰਿਆਂ ਦੀ ਹੀ ਹੈ। ਇਹਨਾਂ ਵੀਰਾਂ ਦੇ ਨਾਲ ਆ ਕੇ ਜਿਹੜਾ ਖੜਨ ਦੀ ਜ਼ਰੂਰਤ ਹੈ। ਸੋ ਸਾਰਿਆਂ ਨੂੰ ਇਹ ਸਾਡੇ ਵੱਲੋਂ ਵੀ ਅਪੀਲ ਹੈ, ਵੀਰਾਂ ਦੇ ਵੱਲੋਂ ਵੀ ਅਪੀਲ ਹੈ ਕਿ ਵੱਧ ਚੜ੍ਹ ਕੇ Punjab ਯੂਨੀਵਰਸਿਟੀ ਦੇ ਵਿੱਚ ਆਓ, ਇਕੱਠ ਦਿਖਾਓ, ਇੱਥੇ ਆ ਕੇ ਸੇਵਾ ਕਰੋ। ਹੋਰ ਜਿਹੜੀਆਂ ਤੁਹਾਡੀਆਂ ਬਣਦੀਆਂ ਜ਼ਿੰਮੇਵਾਰੀਆਂ, ਉਹਨਾਂ ਦੇ ਉੱਪਰ ਜ਼ਰੂਰ ਤੁਸੀਂ ਜਿਹੜਾ ਪਹਿਰਾ ਦਿਓ, ਤਾਂ ਜੋ ਅਸੀਂ ਯੂਨੀਵਰਸਿਟੀ ਨੂੰ ਤੇ ਆਪਣਾ ਜਿਹੜੇ ਇਹ Punjab ਦੇ ਅਠਾਈ ਪਿੰਡ ਨੇ, ਬਹੁਤ ਸਾਰੇ ਬਜ਼ੁਰਗ ਸਾਡੇ ਔਰ ਇਹਨਾਂ ਵੀਰਾਂ ਦੇ ਦਿਲਾਂ ਦੇ ਵਿੱਚ ਤਾਂ ਅੱਜ ਵੀ ਉਹ ਜਿਹੜਾ ਦੁੱਖ ਹੈ, ਅਹਿਸਾਸ ਹੈ, ਕਿਉਂਕਿ ਅੱਜ ਵੀ chandigarh ਨਾਮ ਦਾ ਵਸਾ ਦਿੱਤਾ, ਪਰ ਜਿਹੜੀ ਇਹ ਧਰਤੀ ਹੈ, ਇਹ ਅੱਜ ਵੀ ਇਸ ਧਰਤੀ ਨੂੰ ਉਸੇ ਤਰ੍ਹਾਂ ਫੀਲ ਕਰਦੇ ਨੇ, ਕਿਉਂਕਿ ਇਹਨਾਂ ਦੀ ਆਪਣੀ ਧਰਤੀ ਹੈ।
ਪਰਦੇਸਾਂ ਦੇ ਵਿੱਚ ਚੱਲ ਜਾਣਾ Punjabi, ਚਾਹੇ ਚਾਹੇ Punjabi ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠ ਜਾਵੇ, ਪਰ ਉਹ ਆਪਣੀ ਜੰਮਣ ਭੋਏ ਜਿਸ ਧਰਤੀ ਦੇ ਨਾਲ ਉਹ ਜੁੜਿਆ ਹੁੰਦਾ, ਉਹ ਕਦੇ ਵੀ ਨਹੀਂ ਭੁੱਲਦਾ। ਸੋ ਵੀਰੇ, ਦੂਜੀ ਗੱਲ ਇਹ ਹੈ, ਭੈਣਾਂ ਵੀ ਬਹੁਤ ਸਾਰੀਆਂ ਤੁਹਾਡੇ ਨਾਲ ਜਿਹੜੀਆਂ ਸੇਵਾ ਕਰਵਾਉਂਦੀਆਂ ਨੇ। ਮੈਂ ਦੇਖਦਾ ਡਿਪਾਰਟਮੈਂਟਾਂ ਦੇ ਵਿੱਚੋਂ, ਹਰ ਇੱਕ ਡਿਪਾਰਟਮੈਂਟ ਦੇ ਵਿੱਚੋਂ ਰਾਤ ਨੂੰ ਕੁੜੀਆਂ ਆ ਕੇ ਭਾਂਡੇ ਧੋ ਰਹੀਆਂ ਹੁੰਦੀਆਂ ਨੇ। ਮਤਲਬ ਕਦੇ ਉਹ ਨਹੀਂ ਠੰਡ ਦਾ ਉਹ ਨਹੀਂ ਕਰਿਆ, ਠੰਡ ਵੀ ਬਹੁਤ ਜ਼ਿਆਦਾ ਆ, ਰਾਤੀ ਵੀ ਦੇਖਿਆ, ਰਾਤੀ ਬਹੁਤ ਜ਼ਿਆਦਾ ਠੰਡ ਸੀਗੀ, ਕੁੜੀਆਂ ਵੀ ਵੱਧ ਚੜ੍ਹ ਕੇ ਜਿਹੜੀ ਆ ਸੇਵਾ ਕਰ ਰਹੀਆਂ ਨੇ। ਕਿਸ ਤਰ੍ਹਾਂ ਤੁਸੀਂ ਇੱਥੇ ਫੀਲ ਕਰ ਰਹੇ ਹੋ ਵੀ ਮਤਲਬ ਜਿਹੜਾ ਤੁਹਾਡਾ ਆਪਸੀ ਪਿਆਰ ਹੈ, ਭਾਈਚਾਰਕ ਸਾਂਝ ਹੈ, ਇਹ ਇਸ ਵਾਰ ਅੰਦੋਲਨ ਕਰਕੇ ਬਣੀ ਹੈ ਜਾਂ ਪਹਿਲਾਂ ਵੀ ਜਿਹੜੇ Punjab ਦੇ ਮੁੰਡੇ ਕੁੜੀ ਕੁੜੀਆਂ ਨੇ ਉਹ ਇੱਦਾਂ ਰਲ ਕੇ ਸੇਵਾ ਕਰਦੇ ਨੇ?
ਨਹੀਂ ਜੀ, ਦੇਖੋ ਹੁਣ ਤੁਸੀਂ ਜਿਵੇਂ ਅੰਦੋਲਨ ਦੀ ਗੱਲ ਕਰੀ ਆ, ਪਹਿਲਾਂ ਦਿੱਲੀ ਕਿੰਨਾ ਲੰਬਾ ਚੱਲਿਆ ਅੰਦੋਲਨ ਹੀ, ਹੈ ਨਾ ਜੀ।
ਬਿਲਕੁਲ
ਉੱਥੇ ਵੀ ਦੇਖ ਲਓ ਤੁਸੀਂ, ਸਾਰੇ ਭੈਣ ਭਰਾਵਾਂ ਨੇ, ਬਜ਼ੁਰਗਾਂ ਨੇ ਰਲ ਕੇ ਸਾਥ ਨਿਭਾਇਆ ਤੇ ਸਾਰਿਆਂ ਨੇ ਹਿੱਕ ਅੜਾ ਕੇ ਉੱਥੇ ਸੇਵਾ ਕਰੀ। ਇਹ ਗੱਲ ਨਹੀਂ ਹੈਗੀ ਵੀ ਭੈਣਾਂ ਵੀ ਸਾਡੀਆਂ ਹੈਗੀਆਂ, ਜਿੰਨੇ ਵੀ ਆਪਣੇ ਇਹ ਹੈ ਕਿ ਸਾਡੇ ਹੁਣ ਸੈਨੇਟ ਇਲੈਕਸ਼ਨਾਂ ਦੀ ਜੇ ਗੱਲ ਆਈ ਹੈ ਤੇ ਗੱਲ ਇਹ ਹੈ ਵੀ ਮੇਨ ਦੇਖੋ ਹੁਣ ਜੇ ਸਾਡੇ ਇਲੈਕਸ਼ਨ ਹੀ ਨਾ ਰਹੇ, ਸਾਡੇ ਉਰੇ ਫੈਸਲੇ ਲੈਣ ਵਾਲੇ ਸਾਡੇ ਹੀ ਬੰਦੇ ਨਾ ਰਹੇ, ਤਾਂ ਫਿਰ ਕਿਵੇਂ ਗੱਲ ਚੱਲੂ?
ਬਿਲਕੁਲ ਬਿਲਕੁਲ
ਸੈਂਟਰ ਦੇ ਵਿੱਚ ਸਾਰੀ ਗੱਲ ਆ ਗਈ, ਜੇ ਯੂਨੀਵਰਸਿਟੀ ਸੈਂਟਰ ਨੂੰ ਚਲਾਊਗੀ ਇਹ ਤਾਂ ਫਿਰ ਦੇਖੋ ਜੀ ਮੁੱਦਾ ਉੱਥੇ ਹੀ ਆ ਗਿਆ ਨਾ ਫਿਰ ਹੁਣ, ਕਿਉਂਕਿ ਇਹਨਾਂ ਦਾ ਟਾਰਗੇਟ ਹੀ ਸਾਡੀ ਪੁਆਧ ਬੈਲਟ ਤੇ ਹੈ, ਹਨਾ ਜੀ।
ਬਿਲਕੁਲ ਬਿਲਕੁਲ
ਸਾਡੇ ਜਿੰਨੇ ਵੀ ਪਿੰਡ ਨੇ ਉਰੇ ਨੇੜੇ ਦੇ, ਜਿਵੇਂ ਹੁਣ ਬਾਈ ਨੇ ਗੱਲ ਕਰੀ ਸਹਾਰਨਪੁਰ ਦੇ ਆਪਣੇ ਬਾਈ ਉਹਨੀ ਡੇਰਾ ਬਸੀ ਤੋਂ, ਤੇ ਆਪਣੇ ਜਿੰਨੇ ਵੀ ਆਪਣੇ ਪਿੰਡ ਹੈਗੇ ਆ ਇਹਨਾਂ ਦੀ ਮਤਲਬ ਹੁਣ ਤੁਸੀਂ ਲਾਓ ਵੀ ਜ਼ਮੀਨਾਂ ਦੇ ਰੇਟ ਜਾ ਰਹੇ ਆ, ਹਨਾ।
ਜੀ, ਬਿਲਕੁਲ, ਬਿਲਕੁਲ,
ਲੋਕ ਦੇਖ ਰਹੇ ਆ ਵੀ ਜ਼ਮੀਨਾਂ ਦੇ ਰੇਟ ਆ ਗਏ ਵਧੀਆ, ਪਰ ਇੱਕ ਖੁਸ਼ੀ ਠੀਕ ਆ ਚਲੋ ਹੈ ਆ ਜ਼ਮੀਨਾਂ ਦੇ ਰੇਟ, ਪਰ ਗੱਲ ਇੱਕ ਇਹ ਵੀ ਹੈ ਨਾ ਵੀ ਹੌਲੀ ਹੌਲੀ ਕਰਕੇ ਇਹਨਾਂ ਨੇ ਜ਼ਮੀਨਾਂ ਐਕਵਾਇਰ ਕਰ ਲੈਣੀਆਂ ਤੇ ਉਰੇ ਕੁਛ ਨਹੀਂ ਫਿਰ ਅੱਗੇ ਅੱਗੇ ਰਹਿਣਾ, ਕਿਉਂਕਿ ਸਾਡਾ ਹੀ ਹਲਕਾ ਹੈ ਜਿਹੜਾ ਸਾਡੇ ਪੁਆਧ ਦੇ ਪਿੰਡ ਦੇ ਹੁਣ ਅਠਾਈ ਪਿੰਡਾਂ ਨੂੰ ਉਜਾੜ ਕੇ ਹੀ chandigarh ਬਣਿਆ, ਗੜ੍ਹ ਮੰਨਿਆ ਜਾਂਦਾ ਹੀ ਹਨਾ।
ਬਿਲਕੁਲ, ਬਿਲਕੁਲ ਬਿਲਕੁਲ, ਗੜ੍ਹ ਮੰਨਿਆ ਜਾਂਦਾ ਇਹ ਏਰੀਆ ਪੁਆਧ ਦਾ। ਬਿਲਕੁਲ ਬਿਲਕੁਲ
ਤੇ ਮੈਨੂੰ ਸ਼ਾਇਦ ਪਿੰਡ ਦਾ ਨਾਂ ਨਹੀਂ ਯਾਦ ਜੀ, ਮਾਜਰਾ ਕਰਕੇ ਕੁਛ, ਕਾਦੀ ਮਾਜਰਾ ਪਿੰਡ, ਹਾਂਜੀ ਹਾਂ, ਕਾਦੀ ਮਾਜਰਾ ਪਿੰਡ ਸੀਗਾ ਜੀ ਉਰੇ
ਹਾਂਜੀ ਹਾਂਜੀ।
ਜੀ
ਜਿੱਥੇ ਯੂਨੀਵਰਸਿਟੀ ਦਾ ਵਾਸ ਹੋਇਆ ਵਾ। ਤੇ ਮਤਲਬ ਵਧੀਆ ਸਾਰੇ ਹੁਣ ਜਿੰਨਾ ਚਿਰ ਭਾਵੇਂ ਜਿੱਡਾ ਮਰਜ਼ੀ ਲੰਬਾ ਚੱਲੇ ਸੰਘਰਸ਼ ਜੀ, ਜੰਗ ਜਿੱਤ ਕੇ ਰਹਾਂਗੇ।
ਬਿਲਕੁਲ।
ਦੁੱਧ ਦੀ ਛੱਡੋ, ਅਸੀਂ ਕੁਛ ਵੀ ਕਰਨ ਨੂੰ ਤਿਆਰ ਆ ਉਰੇ, ਬਸ ਪਰਮਾਤਮਾ ਸਾਡੇ ਨਾਲ ਅੰਗ ਸੰਗ ਸਹਾਈ ਆ, ਉਹਦੀ ਕਿਰਪਾ। ਸਾਨੂੰ ਨਹੀਂ ਪਤਾ ਜੀ ਉੱਥੋਂ ਇੱਥੇ ਕਿਵੇਂ langar ਆਉਂਦਾ, ਕੌਣ ਲਿਆਂਦਾ।
ਬਿਲਕੁਲ।
ਵਧੀਆ ਜੀ, ਸਾਰਿਆਂ ਨੇ ਆਪਣਾ ਵਧੀਆ ਹਿੱਕ ਡਾ ਕੇ ਕਰ ਰਹੇ ਆ ਸੇਵਾ, ਜਿੰਨਾ ਚਿਰ ਹੈਗਾ ਜੀ ਪਰਮਾਤਮਾ ਨੇ ਸਾਹ ਬਖਸ਼ੇ ਆ। ਆਪਾਂ ਆਪਣੀ ਇਹੀ ਬੈਲਟ ਨਾਲ ਪੂਰੇ Punjab ਨਾਲ, ਚਾਰੇ ਇਲਾਕੇ ਸਾਡੇ ਹੀ ਆ, ਮਾਲਵਾ, ਮਾਝਾ, ਦੁਆਬਾ, ਪੁਆਧ।
ਬਿਲਕੁਲ
ਅਸੀਂ ਨਹੀਂ ਕਹਿੰਦੇ ਵੀ ਪੁਆਧ ਪੁਆਧ ਨਾ, ਸਾਰੇ ਆਪਣੇ ਆ ਜੀ।
ਬਿਲਕੁਲ ਜੀ,
Punjab ਦੀ ਜਿੱਥੇ ਵੀ ਗੱਲ ਆਊਗੀ, ਕੋਈ ਵੀ ਕੋਨੇ 'ਚ, ਜਿਵੇਂ ਹੜ੍ਹ ਆਏ ਸੀ ਹੁਣ, ਕੁਛ ਵੀ ਕੋਈ ਵੀ ਦਿੱਕਤ, ਕਿਸੇ ਨੂੰ ਵੀ ਦਿੱਕਤ ਪਰੇਸ਼ਾਨੀ ਆ, ਆਪਾਂ ਪਹੁੰਚਾਂਗੇ ਜੀ। ਇਹੋ ਜਿਹੀ ਨੌਜਵਾਨੀ ਦਾ ਵੀ ਕੀ ਫਾਇਦਾ ਅਸੀਂ ਘਰਾਂ ਜਾ ਕੇ ਬੈਠੇ ਰਹੇ, ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ। ਬਹੁਤ ਸੋਹਣੀ, ਬਹੁਤ ਸੋਹਣੀ ਗੱਲ ਕਹੀ ਹੈ ਬਈ, ਬਹੁਤ ਬਹੁਤ ਤੁਹਾਡਾ ਤਿੰਨਾਂ ਦਾ ਹੀ ਸ਼ੁਕਰੀਆ।
ਹਾਂਜੀ।
ਸੋ ਅਸੀਂ ਵੀ ਜਿਹੜੀ ਪੁਆਧ ਬੈਲਟ ਹੈ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਅਦਾਰੇ ਵੱਲੋਂ ਵੀ। ਤੇ ਸਭ ਤੋਂ ਵੱਡੀ ਗੱਲ ਇਹ ਹੈ ਇਕੱਠੇ ਹੋਣਾ। ਦੋਸਤੋ, ਤੁਸੀਂ ਖਬਰਾਂ ਅਕਸਰ ਸੈਨੇਟ ਦੀਆਂ ਸੁਣਦੇ ਹੋ, ਉਹ ਤੁਹਾਨੂੰ ਹੋਰ ਚੈਨਲਾਂ ਵਾਲਿਆਂ ਨੇ ਬਥੇਰੇ ਨੇ ਦਿਖਾ ਦਿੱਤੀਆਂ ਨੇ ਕਿ ਸੈਨੇਟ ਕੀ ਹੈ, ਸੈਨੇਟ ਟੁੱਟ ਗਈ ਤਾਂ ਕੀ ਹੋਵੇਗਾ, ਹੋਰ ਬਹੁਤ ਚੀਜ਼ਾਂ ਤੁਸੀਂ ਦੇਖਦੇ ਹੋਵੋਗੇ ਵੀਡੀਓਜ਼ ਦੇ ਰਾਹੀਂ। ਸਾਡਾ ਮਕਸਦ ਸਿਰਫ ਇਹੀ ਸੀਗਾ, ਇਹਨਾਂ ਵੀਰਾਂ ਦੀ ਤੁਸੀਂ ਦੇਖ ਸਕਦੇ ਹੋ ਜਿਹੜੀ ਸ਼ਬਦਾਵਲੀ ਆ, ਜਿਹੜਾ ਇਹਨਾਂ ਦਾ ਪਿਆਰ ਆ ਆਪਣੀ ਭੂਮੀ ਪ੍ਰਤੀ, ਆਪਣੀ ਧਰਤੀ ਪ੍ਰਤੀ, ਔਰ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਇੱਥੇ ਵੀਰ ਸੇਵਾ ਕਰ ਰਹੇ ਨੇ ਦਿਨ ਰਾਤ। ਮੈਂ ਪਹਿਲੇ ਤੁਹਾਨੂੰ ਗੱਲ ਦੱਸ ਕੇ ਹਟਿਆ ਕਿ ਲਗਜ਼ਰੀ ਲਾਈਫ ਜਿਹੜੀ ਛੱਡ ਕੇ ਵਿੱਚੋਂ ਸੇਵਾ ਲਈ ਟਾਈਮ ਕੱਢਣਾ ਬਹੁਤ ਔਖਾ ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕਰੀ ਜਾਵੇ, ਕਿਉਂਕਿ ਜਦੋਂ ਗੱਡੀਆਂ ਦੇ ਵਿੱਚ ਪੈਰ ਪੈ ਜਾਂਦਾ ਫਿਰ ਥੱਲੇ ਉਤਾਰਨਾ ਬਹੁਤ ਔਖਾ ਪੈਰ। ਪਰ ਇਹ ਵੀਰ ਫਿਰ ਵੀ ਜਿਹੜੇ ਧਰਤੀ ਨਾਲ ਜੁੜੇ ਹੋਏ ਨੇ, ਉੱਪਰੋਂ ਮਹਾਰਾਜ ਦੀ ਕਿਰਪਾ ਵੀ ਆ, ਸਿਰਾਂ ਤੇ ਪੱਗਾਂ ਸੋਹਣੀਆਂ ਸਜਾ ਕੇ ਇੱਥੇ ਦਿਨ ਰਾਤ ਸੇਵਾ ਕਰਦੇ ਨੇ। ਇਹ ਇੱਕ ਭਾਈਚਾਰਕ ਸਾਂਝ ਹੈ, ਇਹ ਇਸ ਤੋਂ ਵੱਡਾ ਕੋਈ ਸੁਨੇਹਾ ਹੋਰ ਨਹੀਂ ਹੋ ਸਕਦਾ। ਸੋ ਸਾਰੇ ਹੀ Punjab ਦੇ ਨੌਜਵਾਨਾਂ ਨੂੰ, ਚਾਰੇ ਬੈਲਟਾਂ ਨੂੰ, ਜਾਂ ਫਿਰ ਜਿਹੜੇ ਹੋਰ ਵੀ Punjabi ਬਾਹਰਲੇ ਸੂਬਿਆਂ 'ਚ ਵੀ ਜਾ ਕੇ ਵੱਸਦੇ ਨੇ, ਉਹਨਾਂ ਨੂੰ ਸਾਡੀ ਇਹੀ ਅਪੀਲ ਹੈ ਕਿ ਇਸ ਮੋਰਚੇ ਨੂੰ ਵੱਧ ਤੋਂ ਵੱਧ ਸਮਰਥਨ ਕਰਨ, ਤਾਂ ਜੋ ਆਪਾਂ ਜਿਹੜੀ ਸਾਡੀ ਇਹ ਜੰਗ ਹੈ, ਵਿੱਢਿਆ ਹੋਇਆ ਸੰਘਰਸ਼ ਹੈ, ਇਸ ਨੂੰ ਜਿੱਤ ਕੇ ਆਪਾਂ ਆਪਣੇ ਘਰਾਂ ਨੂੰ ਮੁੜੀਏ। ਇਹ ਵਿਦਿਆਰਥੀ ਜਿਹੜੇ ਰੂਟੀਨ ਦੇ ਵਿੱਚ ਫਿਰ ਇਸੇ ਤਰ੍ਹਾਂ ਯੂਨੀਵਰਸਿਟੀ ਦੇ ਵਿੱਚ ਆਉਣ ਤੇ ਆਪਣੇ ਘਰਾਂ ਨੂੰ ਜਾਣ। ਸੋ ਇਹੀ ਸਾਡੀ ਜਿਹੜੀ ਮਕਸਦ ਸੀਗਾ ਤੁਹਾਨੂੰ ਵੀਡੀਓ ਦਿਖਾਉਣ ਦਾ। ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਗਰਾਊਂਡ ਲੈਵਲ ਦੀਆਂ ਸਟੋਰੀਆਂ ਨੇ ਜਾਂ ਗਰਾਊਂਡ ਲੈਵਲ ਤੇ ਕਿਸ ਤਰ੍ਹਾਂ ਵੀਰ ਸੇਵਾ ਕਰਦੇ ਨੇ ਜਾਂ ਮੋਰਚੇ ਦੇ ਵਿੱਚ ਕਿਸ ਤਰ੍ਹਾਂ ਨਾਲ ਜਾਬਤੇ 'ਚ ਇਹ ਸਾਰਾ ਕੁਝ ਚੱਲ ਰਿਹਾ, ਅਸੀਂ ਇਸ ਤਰ੍ਹਾਂ ਦੀਆਂ ਤੁਹਾਨੂੰ ਵੀਡੀਓਜ਼ ਅਕਸਰ ਦਿਖਾਉਂਦੇ ਰਹਿੰਦੇ ਹਾਂ ਤੇ ਦਿਖਾਉਂਦੇ ਵੀ ਰਵਾਂਗੇ। ਆਪਣਾ ਫਰਜ਼ ਧਰਮ ਸਮਝ ਕੇ ਅਸੀਂ ਆਪਣਾ ਜਿਹੜਾ ਕੰਮ ਹੈ ਉਹ ਵਧੀਆ ਤਰੀਕੇ ਦੇ ਨਾਲ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਠੀਕ ਹੋ ਗਈ ਵੀਰੇ?